ਕਹਿੰਦੇ ਹੁੰਦੇ ਆ, ਦੰਦ ਜਾੜਾਂ ਗਏ ਤਾਂ ਸਵਾਦ ਗਿਆ ਤੇ ਅੱਖਾਂ ਗਈਆਂ ਤਾਂ ਜਹਾਨ ਗਿਆ। ਵੈਦ ਜੀ, ਇਹੀ ਗੱਲ ਹੈ ਨਾ?
ਬਿਲਕੁਲ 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 ਬਿਲਕੁਲ
ਤੇ ਅੱਜ ਅਸੀਂ ਆਏ ਆ ਵੈਦ ਦੇਵਨ ਸ਼ਰਮਾ ਜੀ ਕੋਲ ਬਠਿੰਡਾ, ਠੀਕ ਹੈ।
ਬਿਲਕੁਲ
ਚਾਰ ਪੀੜ੍ਹੀਆਂ ਤੋਂ ਇਹਨਾਂ ਦਾ ਕੰਮ ਆ, ਠੀਕ ਹੈ। ਅੱਖਾਂ ਦੇ ਅੱਖਾਂ ਦੇ ਸਪੈਸ਼ਲਿਸਟ ਵੈਦ ਆ।
ਜੀ।
ਕਾਲਾ ਮੋਤੀਆ, ਕਾਲਾ ਮੋਤੀਆ, ਨਿਗਾਹ ਵਾਲੀ ਐਨਕ, ਇਹਦਾ ਪੱਕਾ ਹੱਲ ਆ ਸਿਰਫ ਆ ਸ਼ੀਸ਼ੀ ਦੇ ਵਿੱਚ।
ਚਿੱਟਾ ਮੋਤੀਆ, ਕਾਲਾ ਮੋਤੀਆ, ਨਿਗਾਹ ਵਾਲੀ ਐਨਕ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਿੰਨੇ ਦੀ ਹੈ ਵੈਦ ਜੀ ਇਹ?
ਇਹ ਸਾਰੀ ਕਿੱਟ ਬਣਾ ਕੇ ਦਿੰਦੇ ਜੀ, ਨਾਲ ਪਾਉਣ ਵਾਲੀ, ਪੀਣ ਵਾਲੀ, ਖਾਣ ਵਾਲੀ, ਤਿੰਨ ਤਿੰਨ ਤਰ੍ਹਾਂ ਦੀ ਦਵਾਈ ਹੈਗੀ ਆ ਇਹ।
ਖਾਣ ਵਾਲੀ ਤਿੰਨ ਤਰ੍ਹਾਂ ਦੀ ਜੀ,
ਹਾਂਜੀ ਹਾਂਜੀ। ਇਹ ਮਹੀਨੇ ਦੀ ਦਵਾਈ ਹੈਗੀ ਤਿੰਨ ਕੁ ਸੌ ਰੁਪਏ ਦੀ।
ਤਿੰਨ ਸੌ ਦੀ।
ਬਿਲਕੁਲ ਬਿਲਕੁਲ।
ਦੋਸਤੋ, ਜੇ ਤੁਸੀਂ ਕਿਸੇ ਡਾਕਟਰ ਦੇ ਕੋਲ ਜਾਓਗੇ ਨਾ, ਘੱਟੋ ਘੱਟ ਉਹਨੇ ਮਤਲਬ ਇੱਥੋਂ ਸ਼ੁਰੂ ਕਰਨਾ ਤਿੰਨ ਸੌ ਦੇ ਤਾਂ ਉਹ ਪਰਚੀ ਹੁੰਦੀ ਹੈ ਉਹਦੀ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲ ਬਿਲ ਬਹੁਤ ਮਹਿੰਗੀ ਹੈ ਜੀ।
ਫਿਰ ਉਸ ਤੋਂ ਬਾਅਦ ਜਿਹੜੀ ਦਵਾਈ ਆ, ਅੱਖਾਂ ਦੀ ਦਵਾਈ ਕਿੰਨੀ ਮਹਿੰਗੀ ਹੈ ਮੈਡੀਸਨ, ਠੀਕ ਹੈ। ਤੇ ਜਦੋਂ ਲੈਂਜ ਸਟਾਰਟ ਕਰਦੇ ਆ ਨਾ ਉਹ ਆ ਇੰਡੀਅਨ ਜੀ ਆ ਬਾਹਰਲਾ, ਬਾਈ ਪੱਚੀ, ਡੇਢ ਡੇਢ ਦੋ ਦੋ ਲੱਖ ਤੱਕ ਲੈਂਜ ਪਏ ਆ।
ਬਿਲਕੁਲ ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ
ਜੇ ਨਾਰਮਲ ਆਪਣੇ ਪਰਿਵਾਰ ਨੇ ਪਾਉਣੇ ਹੋਣ ਤਾਂ ਲੈਂਜ ਪੰਜਾਹ ਸੱਠ ਹਜ਼ਾਰ ਤੋਂ ਘੱਟ ਨਹੀਂ ਪੈਂਦੇ।
ਬਿਲਕੁਲ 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 ਜੀ,
ਤੇ ਤਿੰਨ ਸੌ ਰੁਪਏ ਦੀ ਸ਼ੀਸ਼ੀ, ਠੀਕ ਹੈ, ਤੁਹਾਡੇ ਲਈ ਵਰਦਾਨ ਸਾਬਿਤ ਹੋ ਸਕਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਵੈਦ ਜੀ, ਇਹ ਆਪਾਂ ਕਿੰਨੀ ਏਜ ਤੋਂ ਲੈ ਕੇ ਵਰਤ ਸਕਦੇ ਹਾਂ?
ਇਹ ਆਪਾਂ ਦਸ ਸਾਲ ਤੋਂ ਬਾਅਦ ਤੇ ਉਮਰ ਜਿੰਨੀ ਮਰਜ਼ੀ ਹੋਵੇ, ਕੋਈ ਉਹਦਾ ਹੈ ਨਹੀਂ।
ਜੀ, ਜਿੰਨੀ ਮਰਜ਼ੀ ਉਮਰ ਹੋਵੇ, ਠੀਕ, ਮਤਲਬ ਬੁਢਾਪੇ ਦੇ ਵਿੱਚ ਵੀ ਕੰਮ ਕਰੂ, ਪਰ ਆਪਰੇਸ਼ਨ ਨਹੀਂ ਹੋਣਾ ਹੋਇਆ ਚਾਹੀਦਾ, ਹਨਾ?
ਬਿਲਕੁਲ ਬਿਲਕੁਲ ਜੀ, ਕੰਮ ਕਰਦੀ। ਹਾਂਜੀ, ਬਿਲਕੁਲ ਬਿਲਕੁਲ। ਹਾਂ ਹਾਂ ਹਾਂ, ਹਾਂਜੀ ਹਾਂਜੀ, ਬਿਨਾਂ ਆਪਰੇਸ਼ਨ ਵਾਲੇ ਜੀ।
ਹਾਂ, ਬਿਨਾਂ ਆਪਰੇਸ਼ਨ ਤੋਂ। ਤੇ ਇੱਕ ਇਹ ਇਹ ਗੱਲ ਦੱਸੋ ਵੀ ਅੱਜ ਦਾ ਜਿਹੜਾ ਸਮਾਂ ਹੈਗਾ, ਛੋਟੇ ਛੋਟੇ ਬੱਚਿਆਂ ਦੇ ਐਨਕਾਂ ਲੱਗ ਰਹੀਆਂ, ਮੋਟੀਆਂ ਮੋਟੀਆਂ ਐਨਕਾਂ, ਕੀ ਕੋਈ ਪੜ੍ਹਾਈ ਦਾ ਬਰਡਨ ਆ ਜਾਂ ਕੀ ਕੀ ਕਾਰਨ ਹੋ ਗਿਆ ਆਪਣ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਕਈ ਕਈ ਤਰ੍ਹਾਂ ਦੇ ਆ ਜੀ। ਦੇਖੋ, ਜਿਵੇਂ ਪਹਿਲਾਂ ਦਾ ਸਮਾਂ ਲੈ ਕੇ ਚੱਲੀਏ ਆਪਾਂ, ਪਹਿਲਾਂ ਵਾਲੇ ਸਮਾਂ ਦੇ ਵਿੱਚ ਬੀਬੀਆਂ ਜਿਹੜੀਆਂ ਨਾ ਚੁੱਲ੍ਹਾ ਬਾਲਦੀਆਂ ਸੀ।
ਜੀ, ਚੁੱਲ੍ਹਾ ਬਾਲਦੀਆਂ ਸੀ
ਚੁੱਲ੍ਹੇ ਦੇ ਵਿੱਚ ਨਿੰਮ ਦੀ ਲੱਕੜ ਵੀ, ਅੱਕ ਵੀ, ਬਰਕੈਂਤ ਵੀ, ਸਾਰੀਆਂ ਲੱਕੜਾਂ ਪੈਣੀਆਂ।
ਜੀ।
ਉਹਨਾਂ 'ਚ ਕੁਦਰਤੀ ਧੂੰਆਂ ਨਿਕਲਦਾ ਸੀ ਜਿਹੜਾ ਅੱਖਾਂ ਨੂੰ ਆਪਣਿਆਂ ਨੂੰ ਸਾਫ਼ ਕਰਦਾ ਸੀ।
ਹੂੰ। ਅੱਛਾ, ਉਹ ਧੂੰਆਂ ਅੱਖਾਂ ਨੂੰ ਸਾਫ਼ ਕਰਦਾ ਸੀ।
ਬਿਲਕੁਲ ਬਿਲਕੁਲ ਜੀ,
ਹੁਣ ਤਾਂ ਮੈਨੂੰ ਲੱਗਦਾ ਚੁੱਲ੍ਹਾ ਕਿਸੇ ਘਰੇ ਹੈ ਹੀ ਨਹੀਂ, ਜਦੋਂ ਦੇ ਗੈਸ ਸਿਲੰਡਰ, ਇਲੈਕਟ੍ਰੋਨਿਕ ਚੁੱਲ੍ਹੇ ਆਏ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਜੀ।
ਉਦੋਂ ਬਾਅਦ ਗੱਲ ਆ ਗਈ ਜੀ ਬੱਚਿਆਂ ਦੀ। ਬੱਚੇ ਚੌਵੀ ਘੰਟੇ ਮੋਬਾਈਲ ਵੇਖਦੇ ਆ ਜੀ, ਕੋਈ ਹੋਰ ਕੰਮ ਹੀ ਨਹੀਂ ਰਿਹਾ ਬੱਚਿਆਂ ਦਾ।
ਜੀ। ਹਾਂ,
ਐਕਟੀਵਿਟੀ ਖਤਮ ਕਰਤੀ ਜੀ।
ਐਕਟੀਵਿਟੀ ਖਤਮ ਹੋ ਗਈ। ਇੱਕ ਹੋਰ ਚੀਜ਼ ਪ੍ਰੋਬਲਮ ਆ ਵੀ ਸਕੂਲਾਂ ਨੇ ਜੋ ਬੱਚਿਆਂ ਦੀ ਪੜ੍ਹਾਈ ਉਹ ਵੀ ਜ਼ਿਆਦਾ ਮੋਬਾਈਲਾਂ 'ਤੇ ਹੀ ਸ਼ੁਰੂ ਕਰਾਤੀ।
ਬਿਲਕੁਲ ਬਿਲ ਬਿਲਕੁਲ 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 ਬਿਲ ਬਿਲਕੁਲ ਬਿਲਕੁਲ।
ਐਦਾਂ ਦੀਆਂ ਐਪਸ ਵਗੈਰਾ ਆ ਗਈਆਂ ਫੋਨਾਂ ਦੇ ਵਿੱਚ ਵੀ, ਫੋਨ 'ਤੇ ਹੀ ਹੋ ਗਿਆ ਕੰਮ, ਹੈ ਨਾ?
ਉਸ ਤੋਂ ਬਚ ਸਕਦੇ ਆਪਾਂ।
ਜੀ।
ਇਹ ਫੋਨ ਅੱਜ ਕੱਲ੍ਹ ਜ਼ਰੂਰੀ ਹੋ ਗਏ, ਪਰ ਆਪਾਂ ਉਹ ਤੋਂ ਬਚ ਸਕਦੇ ਹਾਂ, ਕੁਛ ਘਰੇਲੂ ਚੀਜ਼ਾਂ ਖਾ ਸਕਦੇ ਹਾਂ, ਉਹਦੇ ਨਾਲ ਬੱਚੇ ਦੀ ਨਿਗਾਹ ਵੀ ਬਣੀ ਰਹਿੰਦੀ।
ਜੀ, ਜ਼ਰੂਰੀ ਹੋ ਗਏ ਜੀ।
ਇੱਕ ਛੋਟਾ ਜਿਹਾ ਨੁਸਖਾ ਤੁਹਾਨੂੰ ਦੱਸ ਵੀ ਦਿੰਦਾ।
ਬ ਜੀ।
ਜਿਵੇਂ ਸੌਂਫ ਲੈ ਲਓ ਸੌ ਗ੍ਰਾਮ, ਸੌ ਗ੍ਰਾਮ ਗੁਲਾਬ ਦੇ ਫੁੱਲ ਲੈ ਲਓ, ਸੌ ਗ੍ਰਾਮ ਧਾਗੇ ਵਾਲੀ ਮਿਸ਼ਰੀ ਲੈ ਲਓ, ਸੌ ਗ੍ਰਾਮ ਬਦਾਮ ਲੈ ਲਓ।
ਜੀ। ਜੀ।
ਇਹਦਾ ਪਾਊਡਰ ਕਰ ਲਓ, ਅੱਧਾ ਚਮਚਾ ਸਵੇਰੇ ਦਿਓ, ਅੱਧਾ ਸ਼ਾਮ ਨੂੰ। ਜਵਾਕ ਨੂੰ ਇੰਨੀ ਕੁ ਡੋਜ਼ ਦਿਓ ਅਤੇ ਵੱਡੇ ਨੂੰ ਇੱਕ ਇੱਕ ਚਮਚਾ ਦੇ ਦਿਓ, ਦੁੱਧ ਨਾਲ ਦਿਓ।
ਜੀ। ਜੀ। ਦੋਸਤੋ, ਜਿਵੇਂ ਆਪਾਂ ਅਕਸਰ ਹੀ ਲੀਡਰਾਂ ਦੇ ਪੋਸਟਾਂ ਤੇ ਪੋਸਟਰਾਂ ਤੇ ਲਿਖਿਆ ਦੇਖਿਆ, ਕੰਮ ਨਹੀਂ ਸੇਵਾ, ਤੁਹਾਡਾ ਤਾਂ ਮੈਨੂੰ ਸੇਵਾ ਵਾਲਾ ਹੀ ਕੰਮ ਲੱਗਦਾ।
ਬਿਲਕੁਲ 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 ਜੀ,
ਕਿਉਂਕਿ ਮਿੱਤਰ ਪਿਆਰਿਓ, ਇੱਕ ਗੱਲ ਹੈ, ਜੋ ਤੁਸੀਂ ਦੇਸੀ ਨੁਕਤਾ ਵੀਡੀਓ ਦੇ ਵਿੱਚ ਬੋਲਤਾ, ਕੋਈ ਵੈਦ ਬੋਲਦਾ ਨਹੀਂ ਜੀ।
ਨਹੀਂ, ਬਿਲਕੁਲ ਜੀ, ਕੋਈ ਨਹੀਂ ਆ।
ਅਗਲਾ ਕਹਿੰਦਾ ਜੇ ਅਸੀਂ ਬੋਲਤਾ ਤਾਂ ਸਾਡੇ ਕੋਲ ਕੌਣ ਆਊਗਾ, ਠੀਕ ਹੈ ਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਬਹੁਤ ਹੀ ਘੱਟ ਕੀਮਤ ਹੈ ਨਾ, ਬਹੁਤ ਹੀ ਘੱਟ ਕੀਮਤ ਜਿਹੜੀ ਹੈਗੀ ਹੈ।
ਬਿਲਕੁਲ ਜੀ, ਬਿਲ
ਅੱਛਾ ਵੈਦ ਜੀ, ਇੱਕ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਤੇ ਆਪਣੀ ਲੋਕੇਸ਼ਨ ਕਲੀਅਰ ਕਰ ਦਿਓ
ਹਾਂਜੀ ਹਾਂਜੀ। ਇਹ ਬੀਬੀ ਵਾਲਾ ਰੋਡ, ਬੀਬੀ ਵਾਲਾ ਦੇ ਰੋਡ ਦੇ ਉੱਤੇ ਹੀ ਭਾਰਤ ਨਗਰ ਕਲੋਨੀ, ਕਮਲਾ ਨਹਿਰ ਦੇ ਸਾਹਮਣੇ ਹੈ ਜੀ।
ਜੀ।
ਉਹਦੇ ਵਿੱਚ ਹੀ ਆਪਣੀ ਭਾਰਤ ਨਗਰ ਦੇ ਵਿੱਚ ਗ੍ਰੀਨ ਐਵਨਿਊ ਕਲੋਨੀ, ਗਲੀ ਨੰਬਰ ਤਿੰਨ ਬਟਾ ਇੱਕ, ਇਕਸਠ ਹਾਊਸ ਨੰਬਰ ਦੇ ਕਾਰਨਰ ਤੇ ਆਪਣਾ ਕਲੀਨਿਕ ਹੈ।
ਤੇ ਮੋਬਾਈਲ ਨੰਬਰ ਜੀ ਤੇ ਕੋਈ ਕਾਲ ਕਰ ਸਕਣ।
ਨੜਿਨਵੇਂ ਅਠਾਸੀ ਵੀਹ ਤੇਤੀ ਸਤਾਈ ਜੀ,
ਠੀਕ ਹੈ ਦੋਸਤੋ, ਨੜਿਨਵੇਂ ਅੱਠ ਸੌ ਬਿਆਸੀ ਹਾਂ ਵੀਹ ਤੇਤੀ ਸਤਾਈ, ਠੀਕ ਹੈ।
ਵੀਹ ਤੇਤੀ ਸਤਾਈ। ਹਾਂਜੀ।
ਤੇ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਤੇ ਇੱਕ ਨਾ ਕੋਰੀਅਰ ਨਹੀਂ ਮਿਲੂਗੀ ਦਵਾਈ, ਹੈ ਨਾ?
ਨਹੀਂ ਜੀ, ਇਹ ਅੱਖਾਂ ਦਾ ਕੰਮ ਹੈ ਜੀ।
ਇਹ ਅੱਖਾਂ ਦਾ ਕੰਮ ਆ, ਇੱਕ ਵਾਰ ਤੁਹਾਨੂੰ ਵਿਜ਼ਿਟ ਜ਼ਰੂਰ ਕਰਨਾ ਪਊਗਾ, ਹਨਾ?
ਬਿਲਕੁਲ ਬਿਲਕੁਲ, ਚੈੱਕ ਕਰਾਓ।
ਹੂੰ।
ਇੱਥੇ ਜਾਲਾ ਵੀ ਕੱਟਾਂਗੇ ਤੁਹਾਡਾ, ਜਾਲਾ ਕੱਟਣ ਤੋਂ ਬਾਅਦ ਅਸੀਂ ਇਹ ਦਵਾਈ ਦੇਵਾਂਗੇ ਤੁਹਾਨੂੰ।
ਅੱਛਾ, ਜਾਲਾ ਵੀ ਕੱਟਦੇ ਹੋ।
ਬਿਲਕੁਲ ਬਿਲਕੁਲ।
ਕੀ ਜਿਹੜੀ ਇਹ ਸ਼ੀਸ਼ੀ ਬਣੀ ਵੀ ਆ, ਇਹ ਫੁੱਲ ਆਯੁਰਵੈਦਿਕ ਆ?
ਹਾਂਜੀ ਹਾਂਜੀ। ਪਿਓਰ ਆਯੁਰਵੈਦਿਕ ਆ, ਘੋਲ ਕੇ ਪਾਣੀ ਚ ਪੀ ਲਓ ਤਾਂ ਵੀ ਕੋਈ ਨੁਕਸਾਨ ਨਹੀਂ ਜੀ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਤੁਹਾਡੀਆਂ ਅੱਖਾਂ ਲਈ ਵਰਦਾਨ ਹੋ ਸਕਦੀ ਹੈ, ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰਾਂ ਲਈ ਇਹ ਸ਼ੀਸ਼ੀ ਹੈ ਜਿਹੜੀ ਵਰਦਾਨ ਹੋ ਸਕਦੀ ਹੈ। ਆਪਾਂ ਅਕਸਰ ਹੀ ਦੇਖਦੇ ਹਾਂ ਆਪਣੇ ਦੋਸਤ ਮਿੱਤਰਾਂ ਦੇ ਅੱਖਾਂ ਦੇ ਵਿੱਚੋਂ ਪਾਣੀ ਆਉਣਾ, ਹਨਾ? ਇਹ ਪ੍ਰੋਬਲਮ ਜ਼ਿਆਦਾ ਅੱਜ ਕੱਲ੍ਹ, ਨਿਗਾਹ ਦੀ ਪ੍ਰੋਬਲਮ ਘੱਟ ਆ, ਅੱਖਾਂ 'ਚੋਂ ਪਾਣੀ ਜ਼ਿਆਦਾ ਆਉਂਦਾ, ਠੀਕ ਹੈ।
ਬਿਲਕੁਲ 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 ਬਿਲਕੁਲ
ਇਹਨੂੰ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਨਿਗਾਹ ਘਟਣ ਦੀ ਨਿਸ਼ਾਨੀ ਹੈ, ਇੱਕ ਸਟਾਰਟਿੰਗ ਆ, ਹਨਾ?
ਬਿਲ ਬਿਲਕੁਲ ਬਿਲਕੁਲ
ਹਾਂ, ਸਾਰੀਆਂ ਪ੍ਰੋਬਲਮਾਂ ਦਾ ਹੱਲ ਆ। ਇੱਕ ਵਾਰ ਵੈਦ ਜੀ ਕੋਲ ਜ਼ਰੂਰ ਵਿਜ਼ਿਟ ਕਰੋ, ਠੀਕ ਹੈ।
ਜੀ।
ਤੇ ਲੋਕੇਸ਼ਨ ਤੁਹਾਨੂੰ ਫਿਰ ਬੋਲ ਦਿੰਦੇ ਆ, ਬਠਿੰਡਾ ਬੀਬੀ ਵਾਲੇ ਚੌਂਕ ਦੇ ਵਿੱਚ ਤੁਸੀਂ ਉੱਤਰ ਜਾਣਾ, ਉੱਥੋਂ ਸਿਰਫ ਪੰਜ ਮਿੰਟ ਦਾ ਰਸਤਾ, ਹਨਾ?
ਬਿਲਕੁਲ ਬਿਲਕੁਲ ਜੀ।
ਇਹਨਾਂ ਦੇ ਕਲੀਨਿਕ ਦਾ ਪੰਜ ਮਿੰਟ ਦਾ ਰਸਤਾ। ਤੇ ਚਾਰ ਪੀੜ੍ਹੀਆਂ ਤੋਂ ਇਹਨਾਂ ਦਾ ਖਾਨਦਾਨੀ ਕੰਮ ਆ, ਕੋਈ ਇਹ ਨਹੀਂ ਹੈਗਾ ਕੋਈ ਪੰਜ ਸੱਤ ਸਾਲ ਦਾ ਚਲਾਇਆ ਵਾ, ਹਨਾ?
ਬਿਲਕੁਲ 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 ਬਿਲਕੁਲ।
ਕਾਫੀ ਲੰਬਾ ਤਜਰਬਾ ਗਾ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਕਿ ਹਰੇਕ ਭੈਣ ਭਰਾ ਤੱਕ ਪਹੁੰਚੇ। ਸਤਿ ਸ਼੍ਰੀ ਅਕਾਲ ਜੀ।